ਅਸੀਂ ਗਿਆਨ ਗੁਰੂ ਗਿਆਨ ਗੁਰੂ ਕਹੀ ਜਾਂਦੇ ਹਾਂ, ਸਾਡੇ ਘਰ ਕਿਤਾਬ ਹੈ ਕੋਈ ਨਹੀਂ। ਹਾਂ, ਇੱਕ ਕੰਮ ਹੈਗਾ, ਬਾਹਰ ਹੈਗੀ ਹੈ। ਘਰ ਬਣਾਉਂਦੇ ਆ ਨਾ, ਇੱਕ ਨੁੱਕਰ ਜੇ ਤੇ ਬਣਾਉਂਦੇ, ਕਹਿੰਦੇ ਤੁਸੀਂ ਪੀਂਦੇ ਆ? ਨਹੀਂ ਪੀਂਦੇ, ਪ੍ਰਾਹੁਣਾ ਪੀਂਦਾ ਸੁੱਖ ਨਾਲ ਸਾਡਾ। ਕਦੀ ਆਪਣੀ ਜ਼ਿੰਦਗੀ 'ਚ ਆਈ ਬਿਪਤਾ ਨੂੰ ਇਹ ਨਾ ਕਹੋ ਹਾਏ ਰੱਬ ਨੇ ਬੜਾ ਮਾੜਾ ਕਰਤਾ, ਹਾਏ ਪਰਮਾਤਮਾ ਕਿਉਂ ਮਾੜਾ ਕਰੇਗਾ ਜੀ, ਉਹਦੇ ਸਤਿਗੁਰ ਸਭਨਾਂ ਦਾ ਭਲਾ ਮਨਾਏਗਾ। ਤੁਸੀਂ ਅੱਜ ਤੱਕ ਕਦੀ ਵੇਖਿਆ ਵੀ ਤੁਹਾਨੂੰ ਕਿਸੇ ਏਅਰਪੋਰਟ ਤੇ, ਕਿਸੇ ਪਲੇਟਫਾਰਮ ਤੇ ਕਿਸੇ ਸਿੱਖ ਦੇ ਹੱਥ ਵਿੱਚ ਕਿਤਾਬ ਫੜੀ ਹੋਵੇ? ਕ੍ਰਿਸਚਨ ਲੋਕ ਗੋਰਿਆਂ 'ਚ ਨਾ ਇੱਕ ਬਹੁਤ ਕੁਆਲਿਟੀ ਹੈ, ਉਹਨਾਂ ਦਾ ਅੱਠ ਦਸ ਸਾਲ ਦਾ ਬੱਚਾ ਵੀ ਜੇ ਕਿਤੇ ਬਾਹਰ ਘੁੰਮਣ ਜਾਏਗਾ ਉਹਦੇ ਹੱਥ ਵਿੱਚ ਕਿਤਾਬ ਹੋਏਗੀ। ਪੂਜੇ ਨਾ ਹੋਰ ਕੋਈ ਕੌਣ ਆ ਭਲਾ? ਸਿੱਖ ਦਸ਼ਮੇਸ਼ ਦਾ ਸੋ ਕਹੀਏ ਅਕਾਲੀ ਹੈ, ਸਿੱਖ ਦਸ਼ਮੇਸ਼ ਦਾ ਸੋ ਕਹੀਏ ਅਕਾਲੀ ਹੈ। ਆਓ ਗੁਰੂ ਕੇ ਪਿਆਰਿਓ, ਅਸੀਂ ਉਹਨਾਂ ਯੋਧਿਆਂ ਦਾ ਦੇਣਾ ਨਹੀਂ ਦੇ ਸਕਦੇ ਜਿਨ੍ਹਾਂ ਨੇ ਇੱਕ ਇੱਕ ਰਾਤ, ਅੰਦਾਜ਼ਾ ਹੁਣ ਆਪੇ ਲਾ ਕੇ ਵੇਖ ਲਓ, ਜਿਨ੍ਹਾਂ ਇੱਕ ਇੱਕ ਰਾਤ ਵੀ ਆਪਣੇ ਘਰ ਵਿੱਚ ਆਪਣੀ ਛੰਨ ਵਿੱਚ ਰੱਖਿਆ, ਜੇ ਉਹਨਾਂ ਨੂੰ ਸਿੱਖ ਕੌਮ ਆਪਣੀਆਂ ਅੱਖਾਂ ਦੀਆਂ ਪਲਕਾਂ ਤੇ ਬਿਠਾ ਸਕਦੀ ਹੈ, ਤੇ ਜੇ ਅਸੀਂ ਗੁਰੂ ਦੇ ਰਾਹ ਤੇ ਤੁਰਾਂਗੇ, ਸਾਡੇ ਨਾਲ ਸਾਡੇ ਤੇ ਕਿੰਨੀਆਂ ਬਖਸ਼ਿਸ਼ਾਂ ਹੋਣਗੀਆਂ, ਅੰਦਾਜ਼ਾ ਤੁਸੀਂ ਆਪੇ ਲਾ ਕੇ ਵੇਖ ਲਓ। ਤੇ ਇੱਕ ਮੈਂ ਬੇਨਤੀ ਅਖੀਰ ਤੇ ਕਰਨੀ ਚਾਹੁੰਦਾ, ਭਾਈ ਕਾਹਨ ਸਿੰਘ ਨਾਭਾ ਜੀ ਨੇ ਨਾ ਸਿੱਖ ਦੀ ਪਰਿਭਾਸ਼ਾ ਦੱਸਣ ਲੱਗਿਆਂ ਕਮਾਲ ਕਰ ਦਿੱਤੀ। ਸਿੱਖ ਕੌਣ ਹੁੰਦਾ ਹੈ? ਅਖੀਰ ਤੇ ਉਹ ਕਹਿੰਦੇ ਕਮਲ ਜਿਉਂ ਮਾਇਆ ਜਲ ਵਿੱਚ ਹੈ ਅਲੇਪ ਸਦਾ। ਜਿਹੜਾ ਕਮਲ ਫੁੱਲ ਹੈ ਪਾਣੀ 'ਚ ਰਹਿੰਦਾ ਚਿੱਕੜ 'ਚ, ਪਰ ਆਪਣੇ ਪੱਤਿਆਂ ਨੂੰ ਚਿੱਕੜ ਤੋਂ ਬਚਾ ਕੇ ਰੱਖਦਾ ਹੈ। ਕਮਲ ਜਿਉਂ ਮਾਇਆ ਜਲ ਵਿੱਚ ਹੈ ਅਲੇਪ ਸਦਾ, ਸਭ ਦਾ ਸਨੇਹੀ ਚਾਲ ਸਭ ਤੋਂ ਨਿਰਾਲੀ ਹੈ। ਉਹ ਸਭ ਨੂੰ ਸਨੇਹ ਕਰਦਾ ਪਰ ਉਹਦੀ ਚਾਲ ਵੱਖਰੀ ਹੈ, ਚਿੱਕੜ ਤੋਂ ਬਚਾ ਕੇ ਰੱਖਦਾ। ਹੁਣ ਸਿੱਖ ਦੀ ਗੱਲ ਆਉਣ ਲੱਗੀ ਜੀ, ਕਰਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੇ। ਸਿੱਖ ਕੌਣ ਹੈ? ਜਿਹੜਾ ਕਮਾਈ ਕਰਕੇ ਖਾਂਦਾ, ਭੀਖ ਨਹੀਂ ਮੰਗਦਾ, ਕਟੋਰਾ ਫੜ ਕੇ ਕਿਸੇ ਕੋਲ ਭੀਖ ਨਹੀਂ ਮੰਗਦਾ। ਕਿਉਂਕਿ ਕਿਉਂ ਨਹੀਂ ਮੰਗਦਾ? ਕਿਉਂਕਿ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਹੈ। ਜਿਹਦੇ ਕੋਲ ਮਿਹਨਤ ਦਾ ਖੱਪਰ ਹੋਵੇ ਤੇ ਮਿਹਨਤ ਕਸ਼ ਬੰਦਾ ਕਿਸੇ ਕੋਲ ਭੀਖ ਨਹੀਂ ਕਦੀ ਵੀ ਮੰਗਦਾ। ਉਧਾਰ ਮੰਗ ਲੂ ਕਿਸੇ ਕੋਲੋਂ, ਲੋਨ ਲੈ ਲੂਗਾ, ਕਰਜ਼ਾ ਲੈ ਲੂਗਾ, ਉਹ ਚੁਕਾ ਦੂਗਾ, ਪਰ ਕਟੋਰਾ ਫੜ ਕੇ ਭੀਖ ਨਹੀਂ ਮੰਗੇਗਾ, ਕਿਉਂਕਿ ਸ਼ਰਮ ਪੱਤ ਝੋਲੀ ਹੈ ਨਾ, ਉਹਨੇ ਪੜ੍ਹ ਲਿਆ ਉਹ ਚੋਂ। ਕਰਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੈ, ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ਹਾਲੀ। ਅੱਤ ਦੀ ਬਿਪਤਾ ਪੈ ਜੇ ਕਵੇ ਦਾਤਾ ਤੇਰੀ ਰਜਾ, ਇਹ ਵੀ ਤੇਰੀ ਮੌਜ ਹੋਏਗੀ, ਇਹ ਵੀ ਦਿਨ ਮੈਨੂੰ ਵਿਖਾਉਣਾ ਹੋਏਗਾ ਕਿਤੇ, ਹੋ ਸਕਦਾ ਇਹ ਵੀ ਮੈਨੂੰ ਸਬਕ ਦੇਣ ਲਈ ਆਇਆ ਹੋਵੇ ਦਿਨ ਮੇਰੀ ਜ਼ਿੰਦਗੀ 'ਚ ਕੋਈ। ਕਈ ਵਾਰੀ ਆਪਣੀ ਜ਼ਿੰਦਗੀ 'ਚ ਘਟਨਾ ਵਾਪਰਦੀ ਹੈ ਨਾ ਤੇ ਆਪਾਂ ਰੋਂਦੇ ਹਾਂ, ਰੋਣਾ ਨਹੀਂ ਚਾਹੀਦਾ, ਕਹਿਣਾ ਦਾਤਾ ਹੋ ਸਕਦਾ ਇਹ ਮੇਰੇ ਵਾਸਤੇ ਕੋਈ ਲੈਸਨ ਹੋਵੇ, ਹੋ ਸਕਦਾ ਕੋਈ ਸਬਕ ਸਿਖਾਉਣ ਲਈ ਮੈਨੂੰ ਦਿਨ ਆਇਆ ਹੋਵੇ। ਕਦੀ ਆਪਣੀ ਜ਼ਿੰਦਗੀ 'ਚ ਆਈ ਬਿਪਤਾ ਨੂੰ ਇਹ ਨਾ ਕਹੋ ਹਾਏ ਰੱਬ ਨੇ ਬੜਾ ਮਾੜਾ ਕਰਤਾ, ਹਾਏ ਪਰਮਾਤਮਾ ਕਿਉਂ ਮਾੜਾ ਕਰੇਗਾ ਜੀ, ਉਹਦੇ ਸਤਿਗੁਰ ਸਭਨਾਂ ਦਾ ਭਲਾ ਮਨਾਏਗਾ। ਜਿਹਨੂੰ ਸਵੇਰੇ ਉੱਠ ਕੇ ਆਪਾਂ ਪੜ੍ਹਦੇ ਹਾਂ ਨਿਰਵੈਰ ਹੈ, ਉਹ ਇਕੱਲਾ ਸਾਡੇ ਟੱਬਰ ਦੇ ਨਾਲ ਹੀ ਵੈਰ ਕਮਾਉਣ ਆਏਗਾ ਭਲਾ? ਉਹਨੂੰ ਤੇ ਉਹਨਾਂ ਨੇ ਵੈਰ ਵੈਰੀ ਨਾ ਕਿਹਾ ਜਿਨ੍ਹਾਂ ਦੇ ਇੱਕ ਇੱਕ ਪਰਿਵਾਰ ਚੋਂ ਪੰਜ ਪੰਜ ਜੀ ਇੱਕੇ ਹਫ਼ਤੇ ਵਿੱਚ ਸ਼ਹਾਦਤ ਦਾ ਜਾਮ ਪੀਂਦੇ। ਅਸੀਂ ਤਾਂ ਖਾਂਦੇ ਪੀਂਦੇ ਵੀ ਰੱਬ ਨੂੰ ਵੈਰੀ ਕਹੀ ਜਾਂਦੇ ਹਾਂ, ਖਾਂਦੇ ਪੀਂਦੇ ਵੀ ਰੱਬ ਨੂੰ ਉਲਾਂਭੇ ਦੇਈ ਜਾਂਦੇ ਹਾਂ। ਉਹ ਤਾਂ ਨਿਰਵੈਰ ਹੈ, ਉਹਦਾ ਤਾਂ ਕਿਸੇ ਨਾਲ ਵੈਰ ਹੈ ਹੀ ਨਹੀਂ।
ਕਰਕੇ ਕਮਾਈ ਖਾਵੇ, ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਅਗਲਾ ਬਚਨ ਸੁਣਿਓ। ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ। ਜਿਹੜਾ ਸਿੱਖ ਹੈ ਨਾ, ਭਾਵੇਂ ਪ੍ਰਚਾਰਕ ਹੈ, ਭਾਵੇਂ ਰਾਗੀ ਹੈ, ਭਾਵੇਂ ਢਾਡੀ ਹੈ, ਭਾਵੇਂ ਪ੍ਰਧਾਨ ਹੈ, ਭਾਵੇਂ ਖਜ਼ਾਨਚੀ ਹੈ, ਅਸੀਂ ਸਾਰੇ ਗੁਰੂ ਦੇ ਚੌਂਕੀਦਾਰ ਹਾਂ। ਮਾਲਕ ਇੱਕੋ ਹੈ ਸਾਡਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਵਾਰਥ ਤੋਂ ਬਿਨਾਂ, ਸਾਰੇ ਬੋਲੋ, ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਧਰਮ ਤੇ ਜੰਗ ਲਈ ਚੜ੍ਹੇ ਮੁਖ ਲਾਲੀ ਹੈ। ਜਦੋਂ ਕਿਤੇ ਧਰਮ ਤੇ ਜੰਗ ਦੀ ਗੱਲ ਆਵੇ, ਇਹਨੂੰ ਲਾਲੀਆਂ ਭਖਣ। ਅਖੀਰਲਾ ਬਚਨ, ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ। ਸਾਰੇ ਬੋਲੋ ਜੀ, ਪੂਜੇ ਨਾ ਹੋਰ ਕੋਈ, ਕੌਣ ਆ ਭਲਾ? ਸਿੱਖ ਦਸ਼ਮੇਸ਼ ਦਾ ਸੋ ਕਹੀਏ ਅਕਾਲੀ ਹੈ। ਸਿੱਖ ਦਸ਼ਮੇਸ਼ ਦਾ ਸੋ ਕਹੀਏ ਅਕਾਲੀ ਹੈ। ਉਹ ਅਕਾਲੀ ਸਿੱਖ ਹੈ ਜਿਹੜਾ ਕਿਸੇ ਦੇਵੀ ਦੇਵਤੇ, ਕਿਸੇ ਥਾਂ ਥਾਂ ਤੇ ਮੱਥੇ ਨਹੀਂ ਟੇਕਦਾ। ਸਿਰਫ ਇੱਕ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਆਓ ਅਸੀਂ ਉਸ ਗੁਰੂ ਦੇ ਪੁੱਤਰ ਬਣੀਏ, ਪ੍ਰੇਰਨਾ ਲਈਏ, ਖੰਡੇ ਬਾਟੇ ਦੀ ਪੌਲ ਲਈਏ। ਜਿਨ੍ਹਾਂ ਨੇ ਅਜੇ ਤੱਕ ਸਹਿਜ ਪਾਠ ਆਰੰਭ ਨਹੀਂ ਕੀਤਾ, ਉਹ ਆਪਣੇ ਘਰਾਂ 'ਚ ਸਹਿਜ ਪਾਠ ਕਰੋ, ਸੋਹਣਾ ਲਿਟਰੇਚਰ ਰੱਖੋ, ਗੁਰਬਾਣੀ ਖੁਦ ਪੜ੍ਹਨ ਦੀ ਕੋਸ਼ਿਸ਼ ਕਰੋ। ਬਾਣੀ ਕਿਸੇ ਕੋਲੋਂ ਪੜ੍ਹਾਉਣ ਦੀ ਬਜਾਏ ਆਪ ਪੜ੍ਹੋ, ਆਪ ਇੱਕ ਵਾਰ ਚੁੱਭੀਆਂ ਮਾਰ ਕੇ ਵੇਖੋ, ਕਿੰਨਾ ਸੋਹਣਾ ਆਨੰਦ ਆਏਗਾ। ਇੱਕ ਮੈਂ ਬੇਨਤੀ ਕਰਾਂਗਾ, ਤੁਸੀਂ ਵੀ ਦੇਸ਼ਾਂ ਵਿਦੇਸ਼ਾਂ 'ਚ ਬਹੁਤ ਜਾਂਦੇ ਹੋਵੋਗੇ, ਕ੍ਰਿਸਚਨ ਲੋਕ ਗੋਰਿਆਂ 'ਚ ਨਾ ਇੱਕ ਬਹੁਤ ਕੁਆਲਿਟੀ ਹੈ, ਉਹਨਾਂ ਦਾ ਅੱਠ ਦਸ ਸਾਲ ਦਾ ਬੱਚਾ ਵੀ ਜੇ ਕਿਤੇ ਬਾਹਰ ਘੁੰਮਣ ਜਾਏਗਾ, ਉਹਦੇ ਹੱਥ ਵਿੱਚ ਕਿਤਾਬ ਹੋਏਗੀ। ਸੱਠ ਸੱਤਰ ਸਾਲ ਦਾ ਬਜ਼ੁਰਗ ਵੀ ਜੇ ਪਲੇਨ 'ਚ ਬੈਠਾ, ਉਹਦੇ ਕੋਲ ਕਿਤਾਬ ਹੋਏਗੀ। ਹੁਣ ਅੱਜ ਕੱਲ੍ਹ ਤਾਂ ਆਈਪੈਡ ਆ ਗਏ, ਉਹ ਕੀ ਕਰਦੇ, ਪਲੇਨ ਦੇ ਵਿੱਚ ਬਹਿੰਦਿਆਂ ਸਾਰ ਹੀ ਆਈਪੈਡ ਦੇ ਉੱਤੋਂ ਕਿਤਾਬ ਖੋਲ੍ਹ ਲੈਂਦੇ ਆ। ਕਈ ਵਾਰੀ ਛੇ ਛੇ ਘੰਟੇ ਜਾਂ ਸੌਂਦੇ ਨੇ ਜਾਂ ਉਹ ਪੜ੍ਹਦੇ ਨੇ, ਉਹ ਪੜ੍ਹਦੇ ਨੇ ਜਾਂ ਦਸ ਮਿੰਟ ਆਰਾਮ ਕਰ ਲਿਆ। ਜੇ ਕਿਤੇ ਘੁੰਮਣ ਗਏ, ਹੱਥ 'ਚ ਕਿਤਾਬ ਹੋਏਗੀ। ਮੈਂ ਹਰ ਸਟੇਜ ਤੇ ਇੱਕ ਬੇਨਤੀ ਕਰਦਾ ਹੁੰਦਾ, ਤੁਸੀਂ ਅੱਜ ਤੱਕ ਕਦੀ ਵੇਖਿਆ ਵੀ ਤੁਹਾਨੂੰ ਕਿਸੇ ਏਅਰਪੋਰਟ ਤੇ, ਕਿਸੇ ਪਲੇਟਫਾਰਮ ਤੇ ਕਿਸੇ ਸਿੱਖ ਦੇ ਹੱਥ ਵਿੱਚ ਕਿਤਾਬ ਫੜੀ ਹੋਵੇ? ਮੈਂ ਲਾਈਵ ਬੋਲ ਰਿਹਾ ਜੀ, ਮੈਂ ਹਰ ਦੀਵਾਨ 'ਚ ਇਹ ਗੱਲ ਬੋਲਦਾ। ਜਿੱਦਣ ਤੁਸੀਂ ਵੇਖੋ ਨਾ, ਇੱਕ ਕੰਮ ਕਰਿਓ, ਉਹਦੀ ਫੋਟੋ ਲਾ ਕੇ ਜ਼ਰੂਰ ਨੈਟ ਤੇ ਪਾਇਓ, ਤਾਂ ਕਿ ਪਤਾ ਲੱਗੇ ਵੀ ਸਾਡੇ ਸਿੱਖਾਂ 'ਚ ਵੀ ਪੜ੍ਹਨ ਦੀ ਜਿਹੜੀ ਸੋਚ ਹੈਗੀ ਹੈ, ਕਿਉਂਕਿ ਸਾਡੇ 'ਚ ਹੈ ਹੀ ਨਹੀਂ। ਅਸੀਂ ਗਿਆਨ ਗੁਰੂ ਗਿਆਨ ਗੁਰੂ ਕਹੀ ਜਾਂਦੇ ਹਾਂ, ਸਾਡੇ ਘਰ ਕਿਤਾਬ ਹੈ ਹੀ ਕੋਈ ਨਹੀਂ। ਹਾਂ, ਇੱਕ ਕੰਮ ਹੈਗਾ, ਬਾਹਰ ਹੈਗੀ ਹੈ। ਘਰ ਬਣਾਉਂਦੇ ਆ ਨਾ, ਇੱਕ ਨੁੱਕਰ ਜਿਹੇ ਤੇ ਬਣਾਉਂਦੇ, ਕਹਿੰਦੇ ਤੁਸੀਂ ਪੀਂਦੇ ਆ? ਨਹੀਂ ਪੀਂਦੇ, ਪ੍ਰਾਹੁਣਾ ਪੀਂਦਾ ਸੁੱਖ ਨਾਲ ਸਾਡਾ। ਪ੍ਰਾਹੁਣੇ ਵਾਸਤੇ ਤੁਸੀਂ ਫਿਰ ਮਾਣ ਨਾਲ ਦੱਸਦੇ ਜੀ, ਇਹ ਦੋ ਸੌ ਪਾਉਂਡ ਦੀ ਆ, ਇਹ ਤਿੰਨ ਸੌ ਪਾਉਂਡ ਦੀ ਆ, ਰਿਸ਼ਤੇਦਾਰ ਸਾਡੇ ਵਾਸਤੇ ਲੈ ਕੇ ਆਏ ਆ। ਬਾਣੀ ਦੀਆਂ ਪੋਥੀਆਂ ਰੱਖੋ, ਬਾਣੀ ਦੀਆਂ ਵਿਚਾਰਾਂ ਰੱਖੋ, ਘਰਾਂ 'ਚ ਸ਼ਬਦਾਂ ਦੀਆਂ ਸੀਨਰੀਆਂ ਲਾਓ, ਘਰਾਂ 'ਚ ਗੁਰਬਾਣੀ ਦੀ ਵਿਚਾਰ ਲੈ ਕੇ ਆਓ। ਜਦੋਂ ਤੁਸੀਂ ਇੱਕ ਵਾਰ, ਇੱਕ ਮੈਂ ਬੇਨਤੀ ਕਰਦਾ ਹੁੰਦਾ, ਜਿੱਦਣ ਸਾਡੇ ਮਰਨ ਤੋਂ ਬਾਅਦ ਸਾਡੇ ਬੱਚਿਆਂ ਨੂੰ ਕਿਸੇ ਨੇ ਸਾਹਿਬਜ਼ਾਦਿਆਂ ਬਾਰੇ ਦੱਸ ਦਿੱਤਾ ਨਾ, ਇੱਕ ਚੀਜ਼ ਤੇ ਉਹ ਸਾਨੂੰ ਜ਼ਰੂਰ ਕੋਸਣਗੇ ਕਿ ਘਰ ਤਾਂ ਸਾਨੂੰ ਬਹੁਤ ਵੱਡੇ ਵੱਡੇ ਦੇ ਗਏ, ਪਰ ਸਾਨੂੰ ਸਾਡੀ ਕੌਮ ਬਾਰੇ ਨਾ ਦੱਸ ਕੇ ਗਏ। ਮੈਂ ਕੋਠੀਆਂ ਨੂੰ ਕਰਨਾ, ਬਾਪ ਮੇਰਿਆ, ਹੇ ਮੇਰੀ ਮਾਂ, ਇੱਕ ਕੰਮ ਬੜਾ ਮਾੜਾ ਕੀਤਾ, ਕਾਸ਼ ਕਿਤੇ ਜਿਉਂਦਿਆਂ ਜੀ ਮੇਰੇ ਕੰਨਾਂ ਦੇ ਲਾਗੇ ਸਾਹਿਬਜ਼ਾਦਿਆਂ ਦਾ ਨਾਂ ਲਿਆ ਹੁੰਦਾ, ਮੈਂ ਕਦੀ ਗਲਤ ਰਸਤੇ ਤੇ ਪੈਣਾ ਹੀ ਨਹੀਂ ਸੀ।
ਇਹ ਨਾ ਹੋਵੇ ਸਾਡੇ ਮਰਨ ਤੋਂ ਬਾਅਦ ਲੋਕ ਦੱਸਣ ਉਹਨਾਂ ਨੂੰ ਸਾਹਿਬਜ਼ਾਦਿਆਂ ਬਾਰੇ, ਲੋਕ ਦੱਸਣ ਸਾਡੇ ਬੱਚਿਆਂ ਨੂੰ। ਜਿਉਂਦੇ ਜੀ ਆਪਣਾ ਫਰਜ਼ ਨਿਭਾ ਜਾਓ ਤਾਂ ਕਿ ਜੀਵਨ ਖੂਬਸੂਰਤ ਬਣ ਜਾਏ। ਇਹ ਲੋਕ ਸੁਖੀ, ਇਹ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ। ਸਮਾਂ ਤੁਹਾਡਾ ਥੋੜ੍ਹਾ ਜਿਹਾ ਵੱਧ ਲੈ ਗਏ ਆ, ਦਿਲ ਤੇ ਕਰਦਾ ਤੁਸੀਂ ਬੈਠੇ ਜੀ ਸਾਰੀ ਰਾਤ ਲੱਗੇ ਰਹੀਏ, ਪਰ ਤੁਸੀਂ ਕੱਲ੍ਹ ਨੂੰ ਫਿਰ ਦੀਵਾਨ ਲਾਉਣਾ ਹੈ, ਤੋ ਇੰਨੀਆਂ ਕੁ ਸੇਵਾਵਾਂ ਪ੍ਰਵਾਨ ਕਰਿਓ।